ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਫੈਸਲਾ ਲਿਆ ਗਿਆ। ਅਸਲ ਦੇ ਵਿੱਚ ਇਹ ਫੈਸਲਾ ਉਹਨਾਂ ਲੜਕੀਆਂ ਔਰਤਾਂ ਦੇ ਲਈ ਲਿੱਤਾ ਗਿਆ ਜੋ ਕਿ ਖੇਡਾਂ ਖੇਡਦੀਆਂ ਨੇ ਤੇ ਉਹਨਾਂ ਦੀ ਖੇਡ ਦੇ ਵਿੱਚ ਕਈ ਵਾਰ ਟਰਾਂਸਜੈਂਡਰਸ ਦੇ ਵੱਲੋਂ ਵੀ ਹਿੱਸਾ ਲੈ ਲਿਆ ਜਾਂਦਾ ਹੈ। ਅਸਲ ਦੇ ਵਿੱਚ ਟਰੰਪ ਹੁਣਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਵਿਵਾਦ ਖਤਮ ਕਰ ਦਿੱਤਾ ਹੈ, ਕਿਉਂਕਿ ਹੁਣ ਟਰਾਂਸਜੈਂਡਰ ਜਿਹੜੇ ਨੇ ਉਹ ਔਰਤਾਂ ਦੀਆਂ ਖੇਡਾਂ ਦੇ ਵਿੱਚ ਭਾਗ ਨਹੀਂ ਲੈ ਸਕਣਗੇ। ਹੁਣ ਤੱਕ ਦਾ ਸਭ ਤੋਂ ਵੱਡਾ ਫੈਸਲਾ ਜਿਹੜਾ ਹੈ ਉਹ ਡੋਨਾਲਡ ਟਰੰਪ ਦੇ ਵੱਲੋਂ ਲਿਆ ਗਿਆ। ਇਸ ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਸਾਡੀ ਇਸ ਰਿਪੋਰਟ ਨੂੰ ਜ਼ਰੂਰ ਸੁਣਿਓ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬੁੱਧਵਾਰ ਨੂੰ ਇੱਕ ਕਾਰਜਕਾਰੀ ਹੁਕਮ ਦੇ ਉੱਤੇ ਦਸਤਖਤ ਕੀਤੇ, ਜਿਸ ਦਾ ਉਦੇਸ਼ ਟਰਾਂਸਜੈਂਡਰ ਐਥਲੀਟਾਂ ਨੂੰ ਲੜਕੀਆਂ ਅਤੇ ਔਰਤਾਂ ਦੀਆਂ ਖੇਡਾਂ ਦੇ ਵਿੱਚ ਹਿੱਸਾ ਲੈਣ ਤੇ ਪਾਬੰਦੀ ਲਗਾਉਣ ਦੇ ਉਦੇਸ਼ ਦੇ ਨਾਲ ਹੈ। ਮਰਦਾਂ ਨੂੰ ਔਰਤਾਂ ਦੀਆਂ ਖੇਡਾਂ ਤੋਂ ਬਾਹਰ ਰੱਖਣਾ ਸਿਰਲੇਖ ਵਾਲਾ ਆਰਡਰ ਸੰਘੀ ਏਜੰਸੀਆਂ ਨੂੰ ਇਹ ਯਕੀਨੀ ਬਣਾਉਣ ਦੇ ਲਈ ਵਿਆਪਕ ਅਧਿਕਾਰ ਦਿੰਦਾ ਹੈ ਕਿ ਸੰਘੀ ਫੰਡ ਪ੍ਰਾਪਤ ਕਰਨ ਵਾਲੀਆਂ ਸੰਸਥਾਵਾਂ ਟਰੰਪ ਪ੍ਰਸ਼ਾਸਨ ਦੇ ਉਸ ਨਿਯਮ ਦੀ ਪਾਲਣਾ ਕਰਦੀਆਂ ਨੇ ਜੋ ਸਿਰਫ ਜਨਮ ਸਮੇਂ ਨਿਰਧਾਰਤ ਵਿਅਕਤੀ ਦੇ ਲਿੰਗ ਨੂੰ ਮਾਨਤਾ ਦਿੰਦਾ ਹੈ। ਟਰੰਪ ਦੇ ਵੱਲੋਂ ਵਾਈਟ ਹਾਊਸ ਦੇ ਈਸਟ ਰੂਮ ਦੇ ਵਿੱਚ ਇੱਕ ਹਸਤਾਖਰ ਸਮਾਰੋਹ ਦੇ ਵਿੱਚ ਕਿਹਾ ਗਿਆ ਕਿ ਇਹ ਕਾਰਜਕਾਰੀ ਆਦੇਸ਼ ਦੇ ਨਾਲ ਮਹਿਲਾ ਖੇਡਾਂ ਤੇ ਵਿਵਾਦ ਖਤਮ ਹੋ ਜਾਂਦਾ ਹੈ। ਪਾਬੰਦੀ ਦੇ ਸਮਰਥਨ ਦੇ ਵਿੱਚ ਸਾਹਮਣੇ ਆਏ ਸਾਬਕਾ ਕਾਲਜੀਏਟ ਤੈਰਾਕ ਰਿਲੇ ਗੋਇਸ ਸਮੇਤ ਕਈ ਸੰਸਦ ਮੈਂਬਰ ਅਤੇ ਖਿਡਾਰੀ ਇਸ ਮੌਕੇ ਮੌਜੂਦ ਰਹੇ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਆਦੇਸ਼ ਨਿਯਮਾਂ ਦੇ ਨਾਲ ਮੇਲ ਖਾਂਦਾ ਹੈ ਅਤੇ ਇਸ ਨੂੰ ਸਕੂਲਾਂ ਅਤੇ ਐਥਲੈਟਿਕ ਐਸੋਸੀਏਸ਼ਨਾਂ ਵਿਰੁੱਧ ਕਾਰਵਾਈ ਕਰਨ ਦੀ ਇਜਾਜ਼ਤ ਦੇਵੇਗਾ ਜੋ ਔਰਤਾਂ ਨੂੰ ਸਿੰਗਲ ਲਿੰਗ ਖੇਡਾਂ ਅਤੇ ਸਿੰਗਲ ਲਿੰਗ ਲਾਕਰ ਰੂਮਾਂ ਤੱਕ ਪਹੁੰਚਣ ਤੋਂ ਇਨਕਾਰ ਕਰਦੇ ਨੇ। ਟਰੰਪ ਦਾ ਇਹ ਕਾਰਜਕਾਰੀ ਆਦੇਸ਼ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਰਾਸ਼ਟਰੀ ਖੇਡਾਂ ਦਿਵਸ ਦਾ ਆਯੋਜਨ ਹੋਣ ਵਾਲਾ ਹੈ ਤੇ ਟਰਾਂਸਜੈਂਡਰਾਂ ਖਿਲਾਫ ਹੁਣ ਤੱਕ ਟਰੰਪ ਦੇ ਵੱਲੋਂ ਕਈ ਵੱਡੇ ਐਕਸ਼ਨ ਲਏ ਜਾ ਚੁੱਕੇ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ ਪਹਿਲਾਂ ਕਿਹਾ ਗਿਆ ਸੀ ਕਿ ਫੌਜ ਦੇ ਵਿੱਚ ਟਰਾਂਸਜੈਂਡਰਸ ਨੂੰ ਭਰਤੀ ਨਹੀਂ ਕੀਤਾ ਜਾ ਸਕਦਾ ਤੇ ਹੁਣ ਮਹਿਲਾਵਾਂ ਦੀਆਂ ਜੋ ਖੇਡਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਟਰਾਂਸਜੈਂਡਰ ਐਥਲੀਟ ਜਿਹੜੇ ਨੇ ਉਹ ਭਾਗ ਨਹੀਂ ਲੈ ਸਕਦੇ। ਅਜਿਹੇ ਇੱਕ ਆਦੇਸ਼ ਦੇ ਉੱਤੇ ਸਾਈਨ ਵੀ ਯਾਨੀ ਕਿ ਹਸਤਾਖਰ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਕਰ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸੇ ਤਰੀਕੇ ਦੇ ਨਾਲ ਮਹਿਲਾ ਖੇਡਾਂ ਦੇ ਉੱਤੇ ਜੋ ਲਗਾਤਾਰ ਵਿਵਾਦ ਖੜਾ ਹੋ ਰਿਹਾ ਸੀ ਉਹ ਖਤਮ ਹੋ ਜਾਏਗਾ। ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਫੈਸਲਾ ਲਿਆ ਗਿਆ। ਅਸਲ ਦੇ ਵਿੱਚ ਇਹ ਫੈਸਲਾ ਉਹਨਾਂ ਲੜਕੀਆਂ ਔਰਤਾਂ ਦੇ ਲਈ ਲਿੱਤਾ ਗਿਆ ਜੋ ਕਿ ਖੇਡਾਂ ਖੇਡਦੀਆਂ ਨੇ ਤੇ ਉਹਨਾਂ ਦੀ ਖੇਡ ਦੇ ਵਿੱਚ ਕਈ ਵਾਰ ਟਰਾਂਸਜੈਂਡਰਸ ਦੇ ਵੱਲੋਂ ਵੀ ਹਿੱਸਾ ਲੈ ਲਿਆ ਜਾਂਦਾ ਹੈ। ਅਸਲ ਦੇ ਵਿੱਚ ਟਰੰਪ ਹੁਣਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਵਿਵਾਦ ਖਤਮ ਕਰ ਦਿੱਤਾ ਹੈ, ਕਿਉਂਕਿ ਹੁਣ ਟਰਾਂਸਜੈਂਡਰ ਜਿਹੜੇ ਨੇ ਉਹ ਔਰਤਾਂ ਦੀਆਂ ਖੇਡਾਂ ਦੇ ਵਿੱਚ ਭਾਗ ਨਹੀਂ ਲੈ ਸਕਣਗੇ। ਹੁਣ ਤੱਕ ਦਾ ਸਭ ਤੋਂ ਵੱਡਾ ਫੈਸਲਾ ਜਿਹੜਾ ਹੈ ਉਹ ਡੋਨਾਲਡ ਟਰੰਪ ਦੇ ਵੱਲੋਂ ਲਿਆ ਗਿਆ। ਇਸ ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਸਾਡੀ ਇਸ ਰਿਪੋਰਟ ਨੂੰ ਜ਼ਰੂਰ ਸੁਣਿਓ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬੁੱਧਵਾਰ ਨੂੰ ਇੱਕ ਕਾਰਜਕਾਰੀ ਹੁਕਮ ਦੇ ਉੱਤੇ ਦਸਤਖਤ ਕੀਤੇ, ਜਿਸ ਦਾ ਉਦੇਸ਼ ਟਰਾਂਸਜੈਂਡਰ ਐਥਲੀਟਾਂ ਨੂੰ ਲੜਕੀਆਂ ਅਤੇ ਔਰਤਾਂ ਦੀਆਂ ਖੇਡਾਂ ਦੇ ਵਿੱਚ ਹਿੱਸਾ ਲੈਣ ਤੇ ਪਾਬੰਦੀ ਲਗਾਉਣ ਦੇ ਉਦੇਸ਼ ਦੇ ਨਾਲ ਹੈ।
ਮਰਦਾਂ ਨੂੰ ਔਰਤਾਂ ਦੀਆਂ ਖੇਡਾਂ ਤੋਂ ਬਾਹਰ ਰੱਖਣਾ ਸਿਰਲੇਖ ਵਾਲਾ ਆਰਡਰ ਸੰਘੀ ਏਜੰਸੀਆਂ ਨੂੰ ਇਹ ਯਕੀਨੀ ਬਣਾਉਣ ਦੇ ਲਈ ਵਿਆਪਕ ਅਧਿਕਾਰ ਦਿੰਦਾ ਹੈ ਕਿ ਸੰਘੀ ਫੰਡ ਪ੍ਰਾਪਤ ਕਰਨ ਵਾਲੀਆਂ ਸੰਸਥਾਵਾਂ ਟਰੰਪ ਪ੍ਰਸ਼ਾਸਨ ਦੇ ਉਸ ਨਿਯਮ ਦੀ ਪਾਲਣਾ ਕਰਦੀਆਂ ਨੇ, ਜੋ ਸਿਰਫ ਜਨਮ ਸਮੇਂ ਨਿਰਧਾਰਤ ਵਿਅਕਤੀ ਦੇ ਲਿੰਗ ਨੂੰ ਮਾਨਤਾ ਦਿੰਦਾ ਹੈ। ਟਰੰਪ ਦੇ ਵੱਲੋਂ ਵਾਈਟ ਹਾਊਸ ਦੇ ਈਸਟ ਰੂਮ ਦੇ ਵਿੱਚ ਇੱਕ ਹਸਤਾਖਰ ਸਮਾਰੋਹ ਦੇ ਵਿੱਚ ਕਿਹਾ ਗਿਆ ਕਿ ਇਹ ਕਾਰਜਕਾਰੀ ਆਦੇਸ਼ ਦੇ ਨਾਲ ਮਹਿਲਾ ਖੇਡਾਂ ਤੇ ਵਿਵਾਦ ਖਤਮ ਹੋ ਜਾਂਦਾ ਹੈ। ਪਾਬੰਦੀ ਦੇ ਸਮਰਥਨ ਦੇ ਵਿੱਚ ਸਾਹਮਣੇ ਆਏ ਸਾਬਕਾ ਕਾਲਜੀਏਟ ਤੈਰਾਕ ਰਿਲੇ ਗੋਇਸ ਸਮੇਤ ਕਈ ਸੰਸਦ ਮੈਂਬਰ ਅਤੇ ਖਿਡਾਰੀ ਇਸ ਮੌਕੇ ਮੌਜੂਦ ਰਹੇ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਆਦੇਸ਼ ਨਿਯਮਾਂ ਦੇ ਨਾਲ ਮੇਲ ਖਾਂਦਾ ਹੈ ਅਤੇ ਇਸ ਨੂੰ ਸਕੂਲਾਂ ਅਤੇ ਐਥਲੈਟਿਕ ਐਸੋਸੀਏਸ਼ਨਾਂ ਵਿਰੁੱਧ ਕਾਰਵਾਈ ਕਰਨ ਦੀ ਇਜਾਜ਼ਤ ਦੇਵੇਗਾ, ਜੋ ਔਰਤਾਂ ਨੂੰ ਸਿੰਗਲ ਲਿੰਗ ਖੇਡਾਂ ਅਤੇ ਸਿੰਗਲ ਲਿੰਗ ਲਾਕਰ ਰੂਮਾਂ ਤੱਕ ਪਹੁੰਚਣ ਤੋਂ ਇਨਕਾਰ ਕਰਦੇ ਨੇ। ਟਰੰਪ ਦਾ ਇਹ ਕਾਰਜਕਾਰੀ ਆਦੇਸ਼ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਰਾਸ਼ਟਰੀ ਖੇਡਾਂ ਦਿਵਸ ਦਾ ਆਯੋਜਨ ਹੋਣ ਵਾਲਾ ਹੈ ਤੇ ਟਰਾਂਸਜੈਂਡਰਾਂ ਖਿਲਾਫ ਹੁਣ ਤੱਕ ਟਰੰਪ ਦੇ ਵੱਲੋਂ ਕਈ ਵੱਡੇ ਐਕਸ਼ਨ ਲਏ ਜਾ ਚੁੱਕੇ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ ਪਹਿਲਾਂ ਕਿਹਾ ਗਿਆ ਸੀ ਕਿ ਫੌਜ ਦੇ ਵਿੱਚ ਟਰਾਂਸਜੈਂਡਰਸ ਨੂੰ ਭਰਤੀ ਨਹੀਂ ਕੀਤਾ ਜਾ ਸਕਦਾ ਤੇ ਹੁਣ ਮਹਿਲਾਵਾਂ ਦੀਆਂ ਜੋ ਖੇਡਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਟਰਾਂਸਜੈਂਡਰ ਐਥਲੀਟ ਜਿਹੜੇ ਨੇ ਉਹ ਭਾਗ ਨਹੀਂ ਲੈ ਸਕਦੇ। ਅਜਿਹੇ ਇੱਕ ਆਦੇਸ਼ ਦੇ ਉੱਤੇ ਸਾਈਨ ਵੀ, ਯਾਨੀ ਕਿ ਹਸਤਾਖਰ, ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਕਰ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸੇ ਤਰੀਕੇ ਦੇ ਨਾਲ ਮਹਿਲਾ ਖੇਡਾਂ ਦੇ ਉੱਤੇ ਜੋ ਲਗਾਤਾਰ ਵਿਵਾਦ ਖੜਾ ਹੋ ਰਿਹਾ ਸੀ, ਉਹ ਖਤਮ ਹੋ ਜਾਏਗਾ।